कांग्रेस पार्टी द्वारा सुखपाल सिंह खैरा को लोकसभा सीट संगरूर से उम्मीदवार घोषित किए जाने के बाद दलवीर गोल्डी द्वारा जताई गई नाराजगी के बाद पंजाब कांग्रेस के बड़े नेता दलवीर गोल्डी के घर पहुंचे सुखपाल सिंह खैरा राजा बड़िंग राजेंद्र कौर भट्टल समेत जिला संगरूर के अन्य कांग्रेस नेता दलवीर गोल्डी के दूर स्थित आवास पर पहुंचे कल सोलह अप्रैल को दलवीर गोल्डी ने अपने सोशल मीडिया पेज पर लाइव होकर कांग्रेस पार्टी के खिलाफ अपनी नाराजगी जाहिर की ਅਬਦਲਵੀਰ ਗੋਲਡੀ ਕੇ ਸਾਥ ਸੁਪਾਲ ਖੈਰਾ ਸੰਗਰੂਰ ਲੋਕ ਸਭਾ ਖੇਤਰ ਮੇਂ ਪ੍ਰਚਾਰ ਕਰਨਗੇ ਆਪਣੇ ਛੋਟੇ ਭਰਾ ਆਪਣੇ ਬੇਟੇ ਸਮਾਨ ਦਲਵੀਰ ਸਿੰਘ ਗੋਲਡੀ ਐਕਸ ਐਮ ਐਲ ਏ ਜ਼ਿਲ੍ਹਾ ਪ੍ਰੈਜ਼ੀਡੈਂਟ ਸੰਗਰੂਰ ਕਾਂਗਰਸ ਕਮੇਟੀ ਔਰ ਕੈਪਟਨ ਸੰਦੀਪ ਸਿੰਘ ਜੀ ਸਾਡੀ ਭੈਣ ਨਾਲ ਬੈਠੀ ਨੇ ਬਾਲੀਆਂ ਜੀ ਔਰ ਹੋ ਕਾਂਗਰਸ ਦੇ ਸਾਡੇ ਪ੍ਰਧਾਨ ਸਾਹਿਬ ਆਏ ਸੀਗੇ ਇਸ ਸਮਾਗਮ ਦੇ ਵਿੱਚ ਮਿਸਿਸ ਪੱਠਲ ਆਏ ਸੀਗੇ ਤੁਹਾਡੇ ذریعے ਮੈਂ ਸੰਗਰੂਰ ਦੇ ਵੋਟਰਸ ਨੂੰ ਸਿਰਫ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕੀ ਇਹ 2024 ਦੀ ਲੜਾਈ ਬਹੁਤ ਅਹਿਮ ਲੜਾਈ ਆ ਮੇਰੀ ਦੋ ਸ਼ਕਤੀਆਂ ਦੇ ਖਿਲਾਫ ਲੜਾਈ ਹੋ ਰਹੀ ਹੈ ਪਹਿਲੀ ਸ਼ਕਤੀ ਜੋ ਬੀਜੇਪੀ ਹੈ ਜੋ 2024 ਵਿੱਚ ਦੇਸ਼ ਦੀ ਜਮਹੂਰੀਅਤ ਨੂੰ ਖਤਰੇ ਵਿੱਚ ਪਾ ਰਹੀ ਹੈ ਅਗਰ ਬੀਜੇਪੀ ਰਿਪੀਟ ਕਰਦੀ ਹੈ 3rd ਟਾਈਮ देयर इज एवरी ਪੋਸਿਬਿਲਿਟੀ ਕਿ ਕਨਸਟੀਟਿਊਸ਼ਨਲ ਵਿਲ ਬੀ ਅਮੈਂਡੇਡ ਮੇਬੀ ਥਿਸ ਮੇਕ ਥਿਸ ਥਿਸ ਮੇ ਟਰਨ ਇੰਟੂ ਅ ਥੀਓਕ੍ਰੈਟਿਕ ਸਟੇਟ ਲਾਈਕ ਇੰਡੋਨੇਸ਼ੀਆ ਲਾਈਕ ਪਾਕਿਸਤਾਨ ਜੇ ਦੇ ਸਿਰਫ ਇੱਕ ਵਰਗ ਦਾ ਹੀ ਬੋਲਬਾਲਾ ਹੋਵੇਗਾ ਔਰ ਜਿਹੜੇ ਦੂਸਰੇ ਖਾਸ ਤੌਰ ਦੇ ਉਤੇ ਘੱਟ ਗਿਣਤੀਆਂ ਨੇ ਇਸ ਦੇਸ਼ ਵਿੱਚ ਉਹਨਾਂ ਨੂੰ ਬਹੁਤ ਖਤਰੇ ਦੀ ਘੰਟੀ ਹੈ ਆਲਰੇਡੀ ਬੀਜੇਪੀ ਨੇ ਇੱਕ ਉਤਰਾਖੰਡ ਦੀ ਅਸੈਂਬਲੀ ਵਿਧਾਨ ਸਭਾ ਵਿੱਚ ਯੂਨੀਫਾਰਮ ਸਿਵਲ ਕੋਡ ਦਾ ਇੱਕ ਬਿਲ ਪੇਸ਼ ਕਰ ਦਿੱਤਾ ਵਾ ਅਪਰੂਵ ਕਰਾ ਦਿੱਤਾ ਥੈਟ ਮੀਨਸ ਕਿ ਸਾਡੇ ਜਿਹੜੇ ਧਾਰਮਿਕ ਰੀਤੀ ਰਿਵਾਜ ਨੇ ਚਾਹੇ ਉਹ ਮੁਸਲਮਾਨਾਂ ਦਾ ਸ਼ਰੀਆ ਲਾਅ ਹੋਵੇਗਾ ਚਾਹੇ ਉਹ ਸਿੱਖਾਂ ਦਾ ਆਨੰਦ ਕਾਰਜ ਹੈ ਚਾਹੇ ਉਹ ਜੈਨੀਆਂ ਬੁੱਧੀਆਂ ਦੇ ਚਾਹੇ ਦਲਿਤਾਂ ਦੇ ਕਾਨੂੰਨ ਨੇ ਧਾਰਮਿਕ ਉਹ ਸਾਰੇ ਇੱਕ ਵਰਗ ਤੇ ਇੱਕ ਧਰਮ ਦੇ ਅਧੀਨ ਚੱਲਣਗੇ ਇਥੋਂ ਇਹ ਸਾਬਤ ਹੋ ਰਿਹਾ ਵਾ ਕਿ ਬੀਜੇਪੀ ਇਸ ਦੇਸ਼ ਨੂੰ ਇੱਕ ਜਿੱਦ ਤੱਕ ਪਹਿਲਾਂ ਇਹ ਇਹਨਾਂ ਨੇ ਇੱਕ ਨਾਰਾ ਦਿੱਤਾ ਸੀਗਾ ਕਿ ਇੱਕ ਦੇਸ਼ ਇੱਕ ਟੈਕਸ ਇੱਕ ਦੇਸ਼ ਇਹ ਇਸ ਦੇਸ਼ ਨੂੰ ਇੱਕ ਦੇਸ਼ ਇੱਕ ਜ਼ੁਬਾਨ ਵੱਲ ਨੂੰ ਲੈ ਕੇ ਜਾ ਰਹੇ ਨੇ ਜਦ ਕਿ ਸਾਰਾ ਸਾਊਥ ਇੰਡੀਆ ਸਾਰਾ ਨਾਰਥ-ਈਸਟ ਇੰਡੀਆ ਪੰਜਾਬ ਜੰਮੂ ਕਸ਼ਮੀਰ ਇਸ ਤਰ੍ਹਾਂ ਦੀਆਂ ਸਟੇਟਸ ਕੇਰਲਾ ਐਟ ਸੈਟਰਾ ਜਿਹਨਾਂ ਦੀ ਜਿਨਾਂ ਦੀ ਆਜ਼ਾਦੀ ਖਤਰੇ ਵਿੱਚ ਪੈ ਜੇਗੀ ਔਰ ਪੰਜਾਬ ਵਿਸ਼ੇਸ਼ ਤੌਰ ਤੇ ਕਿਸਾਨਾਂ ਦੀ ਗੱਲ ਕਰਨਾ ਚਾਹਨਾ ਵਾ ਕਿ ਅੱਜ ਕਿਸਾਨ 3 ਸਾਲ ਤੋਂ ਬਾਅਦ ਠੱਗੇ ਮਹਿਸੂਸ ਕਰ ਰਹੇ ਨੇ 3 ਸਾਲ ਦਾ ਅੰਦੋਲਨ ਲੱਖਾਂ ਸਾਰੇ Rajasthan Haryana Punjab ਔਰ Uttarakhand Madhya Pradesh ਦੇ ਕਿਸਾਨਾਂ ਨੇ ਐਡਾ ਵੱਡਾ ਮੋਰਚਾ ਲਾਇਆ 2020-21 ਵਿੱਚ 700 ਕਿਸਾਨ ਮਾਰਿਆ ਗਿਆ 700 ਔਰ BJP ਦੀ ਉਸ ਵਕਤ ਸਰਕਾਰ ਨੇ ਕਿਹਾ ਕਿ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲੈਣੇ ਐ MSP ਦੀ ਕਮੇਟੀ ਬਣਾਵਾਂਗੇ ਪੋਰਟ ਨੂੰ ਅਸੀਂ ਅਸ਼ੋਰ ਕਰਦੇ ਆਂ 3 ਸਾਲ ਬੀਤਣ ਤੋਂ ਬਾਅਦ ਜਦੋਂ ਕਿਸਾਨਾਂ ਨੇ ਪੁੱਛਿਆ ਕਿ ਸਾਡਾ ਐਮਐਸਪੀ ਦਾ ਲਾਅ ਕਿੱਥੇ ਆ ਤਿੰਨ ਸਾਲ ਜਿਹੜੀ ਕਮੇਟੀ ਬਣਾਈ ਸੀ ਉਹਨੇ ਕੋਈ ਗੱਲ ਵਿਚਾਰ ਚਰਚਾ ਹੀ ਨਹੀਂ ਕੀਤੀ ਐਮਐਸਪੀ ਤੇ ਤੋਂ ਖਾ ਬੀਜੇਪੀ ਕਹਿੰਦੀ ਸੀ ਕਿ ਸੁਣੋ ਕਿ ਅਸੀਂ 10 ਸਾਲ ਪਹਿਲਾਂ ਕਿਹਾ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਬੀਜੇਪੀ ਨੂੰ ਮੌਕਾ ਦਿਓ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ ਅੱਜ ਪੰਜਾਬ ਦੇਸ਼ ਦੇ ਕਿਸਾਨ ਤੇ 2021 ਦਾ ਡਾਟਾ ਦੇ ਰਹਾ ਤੁਹਾਨੂੰ 17 17 ਲੱਖ ਕਰੋੜ ਰੁਪਏ ਕਰਜ਼ਾ ਹੈ ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਅੱਜ ਦੇਸ਼ ਦੇ ਕਿਸਾਨ ਕਰ ਰਹੇ ਨੇ ਖੇਤ ਮਜ਼ਦੂਰ ਕਰ ਰਹੇ ਨੇ ਪੰਜਾਬ ਦੇ ਕਿਸਾਨ ਤੇ 1 ਲੱਖ ਕਰੋੜ ਤੋਂ ਉੱਤੇ ਜ਼ਿਆਦਾ ਕਰਜ਼ਾ ਮਾਲਵੇ ਦਾ ਕਿਸਾਨ ਬਠਿੰਡਾ ਮਾਨਸਾ ਔਰ ਸੰਗਰੂਰ ਦਾ ਕਿਸਾਨ ਨਿਤ ਦਿਨ ਆਤਮ ਹੱਤਿਆ ਕਰ ਰਿਹਾ ਵਾ ਡਬਲ ਤਾਂ ਕੀ ਕਰਨੀ ਸੀ ਆਮਦਨ ਉਹਨਾਂ ਨੇ ਸਾਡੀ ਆਮਦਨ ਅੱਧੀ ਕਰ ਦਿੱਤੀ ਆ ਸਾਡੇ ਐਗਰੀਕਲਚਰ ਇੰਪਲੀਮੈਂਟਸ ਤੇ GST ਲਾਤੀ MSP ਨੂੰ ਲੋਅ ਨਹੀਂ ਬਣਾਇਆ ਔਰ ਕਾਰਪੋਰੇਟ ਕਰਾਣਿਆਂ ਨੂੰ ਚੰਦ ਕਰਾਣਿਆਂ ਨੂੰ ਪਿਛਲੇ 10 ਸਾਲ ਵਿੱਚ ਇਕੱਲੇ ਕੁਝ ਜਿਵੇਂ ਆਪਾਂ ਕਹਿੰਦੇ ਸਰ ਕੁਝ ਦਰਜਨਾ ਪਰਿਵਾਰਾਂ ਦਾ 15 ਲੱਖ ਕਰੋੜ ਰੁਪਏ ਮਾਫ ਕੀਤਾ ਵਾ ਬੀਜੇਪੀ ਨੇ 10 ਸਾਲ ਦੇ ਰਾਜ ਵਿੱਚ। ਔਰ ਇਹ ਸਰਕਾਰ ਹੁਣ ਵੀ ਆ ਥੋੜੇ ਦਿਨ ਪਹਿਲਾਂ ਭਗਵੰਤ ਮਾਨ ਕਿਉਂਕਿ ਜਿਹੜਾ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰ ਰਾਇ ਇਹਨੇ ਆਲਰੇਡੀ ਪ੍ਰਾਈਵੇਟ ਮੰਡੀਆਂ ਡਿਜ਼ਾਈਗਨੇਟ ਕਰਤੀਆਂ ਸੀ ਜਿਹੜੇ ਅਡਾਨੀਜ਼ ਦੇ ਸਾਈਲੋਜ਼ ਨੇ ਕਾਰਪੋਰੇਟ ਘਰਾਣਿਆਂ ਦੇ ਪੰਜਾਬ ਬੜਾ ਪ੍ਰੈਸ਼ਰ ਪਿਆ ਲੋਕਾਂ ਦਾ ਤੇ ਉਹ ਕਾਨੂੰਨ ਵਾਪਸ ਲੈਣਾ ਪਿਆ ਉਹਨਾਂ ਨੂੰ। ਇਸ ਕਰਕੇ ਜੋ thro bjp ਕਿਸਾਨਾਂ ਦੇ ਨਾਲ ਔਰ ਹੁਣ ਸ਼ੰਭੂ ਦੇ ਵਿੱਚ ਸਾਡੇ ਕਿਸਾਨਾਂ ਨੂੰ ਸਾਡੀ ਧਰਤੀ ਪੰਜਾਬ ਦੇ ਵਿੱਚ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ ਜੋ ਕੁੱਟਿਆ ਮਾਰਿਆ ਲਤਾੜਿਆ ਝੰਡੇ ਉਹਨਾਂ ਦੇ ਕੁਛਲੇ ਨਿਸ਼ਾਨ ਸਾਹਿਬ ਕੁਛਲੇ ਟਰੈਕਟਰ ਭੰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ ਸ਼ੁਭ ਕਰਨ ਦੇ ਗੋਲੀ ਮਾਰ ਕੇ ਮਾਰ ਦਿੱਤਾ no justice at all so therefore ਪਹਿਲੀ ਸਾਡੀ ਲੜਾਈ ਜਿਹੜੀ ਉਹ bjp ਦੇ ਨਾਲ ਹੈ ਔਰ ਜਿਹੜਾ ਵੀ ਪੰਜਾਬ ਦੇ ਵਿੱਚ ਸਮਝਦਾ ਕਿ ਮੈਂ ਅ ਅਖੋਤੀ ਪੰਥ ਅਕਾਲੀ ਦਲ ਨੂੰ ਪਾ ਰਿਆਂ ਵੋਟ ਇਹ ਵੋਟ ਵੀ ਅਗਰ ਤੁਸੀਂ ਅਕਾਲੀ ਦਲ ਦੀ ਕੈਂਡੀਡੇਟ ਨੂੰ ਵੋਟ ਪਾਨੇ ਉਹ ਇਨਡਾਇਰੈਕਟਲੀ ਭਾਜਪਾ ਦੇ ਖਾਤੇ ਵਿੱਚ ਅਗਰ ਅੱਜ ਦੇਸ਼ ਵਿੱਚ ਭਾਜਪਾ ਨੂੰ ਕੋ ਰੋਕਣ ਦਾ ਸਮਰਥ ਹੈ ਕਟ ਗਿਣਤੀਆਂ ਦੀ ਹਿਫਾਜ਼ਤ ਕਰ ਸਕਦਾ ਜਿਵੇਂ ਕਿ ਇਹਨਾਂ ਨੇ ਜੰਮੂ ਕਸ਼ਮੀਰ ਦੀਆਂ ਸਟੇਟਾਂ ਸਟੇਟ ਨੂੰ ਤੋੜ ਕੇ ਦੋ ਸਾਡੀਆਂ ਬਣਾ ਦਿੱਤੀਆਂ ਨੇ ਯੂਨੀਅਨ ਟੈਰੀਟਰੀਜ਼ ਹੁਣ ਅੱਗੇ ਆ ਰਿਹਾ ਹੈ ਸਿਟੀਜ਼ਨ ਅਮੈਂਡਮੈਂਟ ਐਕਟ ਅਗਰ ਤੁਸੀਂ ਇਹ ਦੇਸ਼ ਨੂੰ ਬਚਾਉਣਾ ਚਾਹੁੰਦੇ ਇੱਕੋ ਹੀ ਆਪਸ਼ਨ ਹੈ ਕਿ ਇੰਡੀਆ ਅਲਾਈਅੰਸ ਜਿਹੜਾ ਦੇਸ਼ ਵਿੱਚ ਇਸ ਵਕਤ ਬੀਜੇਪੀ ਦੇ ਰੱਥ ਨੂੰ ਰੋਕ ਸਕਦਾ ਵਾ ਇਹ ਮੇਰੀ ਅਪੀਲ ਪਹਿਲਾਂ ਬੀਜੇਪੀ ਵੱਸ ਜੋ ਭਗਵੰਤ ਮਾਨਯੇ ਦੇ ਦੋ ਐਕਸ਼ਨ ਮੈਂ ਤੁਹਾਨੂੰ ਦਿਖਾ ਦੇਣਾ ਵਿਚ ਵਿਲ ਪ੍ਰੂਫ ਕਿ ਬੀਜੇਪੀ ਦੀ ਇੱਕ ਬੀ ਟੀਮ ਬਣ ਕੇ ਖੇਡ ਰਿਆ ਪਹਿਲਾ ਜਦੋਂ ਜਿਹੜਾ ਸਿਗਾ ਆ ਕਿਸਾਨਾਂ ਦਾ ਅੰਦੋਲਨ ਹੋਇਆ ਬੀਜੇਪੀ ਨੇ ਸਾਡੀ ਧਰਤੀ ਦੇ ਅੰਦਰ ਵੜ ਕੇ ਜਿਹੜਾ ਬੈਰੀਕੇਡਿੰਗ ਕੀਤੀ ਠੱਗਰ ਦਰਿਆ ਦੇ ਉੱਤੇ ਕਿੰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕੀਤਾ ਕੋਈ ਐਫ ਆਈ ਆਰ ਨਹੀਂ ਕਿਸੇ ਦੇ ਘਰ ਜਾ ਕੇ ਭਗਵੰਤ ਮਾਨ ਨੇ ਕੋਈ ਉਹਦਾ ਪਤਾ ਨਹੀਂ ਲਿਆ ਸ਼ੁਭ ਕਰਨ ਦੀ ਗੋਲੀ ਵਜੀ ਆ ਮੌਤ ਹੋਈ ਆ ਸਿਰ ਦੇ ਪਿੱਛੇ ਗੋਲੀ ਵਜੀ ਆ ਵੀਡੀਓਗ੍ਰਾਫਿਕ ਐਵਿਡੈਂਸ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ ਥੈਟ ਮੀਨਸ ਜਿਹੜਾ ਕਿਸਾਨਾਂ ਦੇ ਉੱਤੇ ਅਤਿਆਚਾਰ ਉਹ ਬੀ ਜੀ ਪੀ ਦਾ ਤੇ ਆਮ ਆਦਮੀ ਪਾਰਟੀ ਦਾ ਜੁਆਇੰਟ ਆਪਰੇਸ਼ਨ ਸੀਗਾ ਉਸ ਤੋਂ ਪਹਿਲਾਂ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਭਾਈ ਅਮਰਿਤਪਾਲ ਸਿੰਘ ਔਰ ਉਹਦੇ ਸਾਥੀਆਂ ਦੇ ਉੱਤੇ ਉਸ ਵਕਤ ਵੀ ਤੇਜਰੀਵਾਲ ਔਨ ਕੈਮਰਾ ਆਣ ਕੇ ਕਹਿ ਕੇ ਗਿਆ ਸੀਗਾ ਕਿ ਦਿੱਲੀ ਨੇ ہماری ਮਦਦ ਮੰਗੀ ਅਸੀਂ ਨੇ ਦਿੱਲੀ ਕੋ ਮਦਦ ਦਿੱਤੀ ਦਿੱਲੀ ਉਹ ਦੁਬਾਰਾ ਮਦਦ ਭਾਂਗੇਗੀ ਹਮ ਦੁਬਾਰਾ ਮਦਦ ਦੇਗੇ ਔਰ ਦੁਬਾਰਾ ਉਹਨਾਂ ਦੀ ਐਨਐਸਸੀ ਦੀ ਇੱਕ ਸਾਲ ਦੀ ਐਕਸਟੈਂਸ਼ਨ ਬਿਨਾ ਵਜ੍ਹਾ ਦਿਬਰੂਗੜ ਦੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਦੀ ਕਰਤੀ ਅਮਰਿਤਪਾਲ ਨੇ ਅਗਰ ਕੋਈ ਗੁਨਾਹ ਕੀਤਾ ਟ੍ਰਾਇਮੈਨ ਅਮਰਿਤਸਰ ਟ੍ਰਾਇਮੈਨ ਜਨਾਲਾ ਪੁਲਿਸ ਸਟੇਸ਼ਨ 307 ਲਾਓ 452 ਲਾਓ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ ਹਜ਼ਾਰਾਂ ਕਿਲੋਮੀਟਰ ਦੂਰ ਉੱਥੇ ਦਿਬਰੂਗੜ ਇਹ ਵੀ ਜੁਆਇੰਟ ਆਪਰੇਸ਼ਨ ਸਾਬਤ ਹੋ ਗਿਆ ਇਸ ਕਰਕੇ ਔਰ ਜੋ ਪਖੰਡਵਾਦ ਇਸ ਬਦਲਾਵ ਦੇ ਨਾਰੇ ਥੱਲੇ ਕੀਤਾ ਗਿਆ ਜੋ ਅ ਵੀਆਈਪੀ ਕਲਚਰ ਦੀ ਗੱਲ ਕਰਨ ਵਾਲੇ ਹਜ਼ਾਰ-ਹਜ਼ਾਰ ਗਨਮੈਨ ਲੈ ਕੇ ਸੋਨੇ ਗਹਿਣਿਆਂ ਦੇ ਨਾਲ ਇਦਾਂ ਲੱਦੇ ਆ ਪਏ ਨੇ ਸਾਰੇ ਔਰ ਜਹਾਜ਼ਾਂ ਚੜਦੇ ਨੇ 50 ਕਿਲੋਮੀਟਰ ਹੈਲੀਕਾਪਟਰ ਤੇ ਜਾਂਦੇ ਨੇ ਔਰ ਸਾਰਾ ਟੱਬਰ ਲੈਕਸਸ 4-4 5-5 ਕਰੋੜ ਰੁਪਏ ਦੀ ਬੁਲੇਟ ਪ੍ਰੂਫ ਗੱਡੀ ਸਰਕਾਰ ਦੀ ਉਹਦੇ ਤੇ ਚੜਦੇ ਨੇ ਫਿਰ ਵੀ ਕਹੀ ਜਾਂਦੇ ਅਸੀਂ ਆਮ ਜੁਸ ਸਧਾਰਨ ਬੰਦੇ ਹੈਗੇ ਆ ਰਾਗਵ ਚੱਡਾ ਨੂੰ ਜੈਡ ਸਿਕਿਉਰਿਟੀ ਕੇਚਰੀਵਾਲ ਨੂੰ ਪੰਜਾਬ ਦੇ ਕਮਾਂਡੋਜ਼ ਕਪੂਰਥਲਾ ਹਾਊਸ ਵਿੱਚ ਬਿਠਾਏ ਹੋਏ ਨੇ ਔਰ ਇਸ ਤੋਂ ਇਲਾਵਾ ਜੋ ਇਹਨਾਂ ਨੇ ਹੁਣ ਧਰੋਕਾ ਆਪਣੇ ਵੌਲੰਟੀਅਰਜ਼ ਦੇ ਨਾਲ 8 ਰਾਜ ਸਭਾ ਦੇ ਮੈਂਬਰ ਬਣਾਉਣੇ ਸੀਗੇ ਇਹਨਾਂ ਨੂੰ ਲਵਲੀ ਯੂਨੀਵਰਸਿਟੀ ਦਾ ਇੱਕ ਅਮੀਰ ਆਦਮੀ ਲੱਭਾ ਕੋਈ ਦਰਿਆ ਬਿਛਾਉਣ ਵਾਲਾ ਧੂਰੀ ਦਾ ਕੋਈ ਆਮ ਆਦਮੀ ਪਾਰਟੀ ਦਾ ਜਜ਼ਬਾਤੀ ਬੰਦਾ ਨਹੀਂ ਲੱਭਿਆ ਇਹਨਾਂ ਨੂੰ ਕੋਈ ਸੋਨੀ अरोड़ा ਲੱਭਿਆ ਲੁਧਿਆਣੇ ਦਾ ਪ੍ਰਾਪਰਟੀ ਡੀਲਰ ਸੰਦੀਪ ਪਾਠਕ ਰਾਘਵ ਚੱਡਾ ਗੈਰ ਪੰਜਾਬੀ ਪੰਜਾਬ ਚ ਬੰਦਾ ਕੋਈ ਨਹੀਂ ਲੱਭਿਆ ਇਹਨਾਂ ਨੂੰ ਔਰ ਹੁਣ ਜਿੰਨੀਆਂ ਨੌਕਰੀਆਂ ਪੰਜਾਬ ਦੇ ਵਿੱਚ ਆ ਰਹੀਆਂ ਨੇ ਸਾਰੀਆਂ ਸਾਡੀਆਂ ਨੌਕਰੀਆਂ ਨੌਜਵਾਨਾਂ ਦੀਆਂ ਹਰਿਆਣਾ ਦੇ ਰਾਜਸਥਾਨ ਦੇ ਹਿਮਾਚਲ ਪ੍ਰਦੇਸ਼ ਦੇ ਨੌਜਵਾਨ ਲੈਕ ਬਿਕੋਜ਼ देयर इज नो ਲਾ ਫॉर ਡੋਮਿਸਾਈਲ ਇਨ ਪੰਜਾਬ ਵੇਹਾ ਮੇਰਾ ਬਿਲ ਪੈਂਡਿੰਗ ਆ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੋਲ ਤਾਰ ਕੋ ਸਾਲ ਦਾ ਹਿਮਾਚਲ ਪ੍ਰਦੇਸ਼ ਦੀ ਤਰਜ ਤੇ ਗੁਜਰਾਤ ਦੀ ਤਰਜ ਤੇ ਰਾਜਸਥਾਨ ਦੀ ਤਰਜ ਤੇ ਗੁਜਰਾ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਜ ਦੀ ਤਰਜ ਤੇ ਔਰ ਹੁਣ ਉੱਤਰਾਖੰਡ ਦੀ ਤਰਜ ਤੇ ਦੇ ਨੀਡਸ ਟੂ ਬੀ ਅ ਲਾਅ ਕਿ ਸਾਡੇ ਬੱਚਿਆਂ ਦੇ ਹਕੂਕ ਦੇ ਉੱਤੇ ਕੋਈ ਕੋਈ ਗੈਰ ਪੰਜਾਬੀ ਆਣ ਕੇ ਸਾਡੀਆਂ ਨੌਕਰੀਆਂ ਪਰ ਇਹਨਾਂ ਨੇ ਉਹਦੇ ਤੇ ਵੀ ਕੁਝ ਨਹੀਂ ਕੰਮ ਕੀਤਾ ਆ ਟਿਕਟਾਂ ਦਿੱਤੀਆਂ ਨੇ ਅਗੇ ਪੈਨਸ਼ਨਾਂ ਵਾਲਿਆਂ ਨੂੰ ਦੇਵਾਂਗੇ ਇਸ ਤਾਮ ਜੇ ਬੰਦੇ ਜਿਸ ਤਾਂ ਰੇੜੀਆਂ ਵਾਲਿਆਂ ਨੂੰ ਲਿਆਵਾਂਗੇ ਆ ਜਿਹੜੇ ਹੁਣ ਤਿਤਲੀਆਂ ਲੈ ਕੇ ਗਏ ਨੇ ਰੇੜੀਆਂ ਵਾਲੇ ਨੇ ਜਿਹੜਾ ਚੱਬੇ ਵਾਲ ਗਿਆ ਉਹ ਰੇੜੀ ਵਾਲਾ ਵਾ ਭਗਵਾਨ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਡੇ ਕੈਮਰੇ ਦੇ ਜ਼ਰੀਏ ਜਿਹੜਾ ਜੀਪੀ ਸਾਡਾ ਲੈ ਕੇ ਗਏ ਨੇ ਡਿਫੈਕਟ ਉਹ ਰੇੜੀ ਵਾਲਾ ਵਾ ਜਿਹੜਾ ਹੁਣ ਤੁਸੀਂ ਕੱਲ ਪਰਸੋ ਪਵਨ ਟੀ ਨੂੰ ਪੁੱਟ ਕੇ ਲੈ ਕੇ ਗਿਆ ਕਾਲੀਆਂ ਦਾ ਉਹ ਰੇੜੀ ਵਾਲਾ ਹੈ ਪੰਜ ਮਨਿਸਟਰਸ ਤਿੰਨ ਐਮਐਲਏ ਇੱਕ ਕਮੇਡੀਅਨ ਕਿੱਥੇ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਮੇਰੀ ਤਾਂ ਤੁਹਾਨੂੰ ਆ ਆ ਦੇਖ ਲਓ ਸਾਰੇ ਸੰਗਰੂਰ ਦੇ ਹੱਥ ਬੰਨ ਕੇ ਮੇਰੀ ਬੇਨਤੀ ਆ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਜਿਹੜੇ ਕਿ ਬਹੁਤ ਅੱਛੇ ਬੰਦੇ ਨੇ ਜਿਹੜੇ ਜਜ਼ਬਾਤੀ ਨੇ ਜਿਨ੍ਹਾਂ ਨੇ ਕ੍ਰਾਂਤੀ ਲਿਆਉਣ ਦਾ ਯਤਨ ਕੀਤਾ ਲੇਕਿਨ ਇਹਨਾਂ ਨੇ ਗਰਭਪਾਤ ਕੀਤਾ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਸ ਕ੍ਰਾਂਤੀ ਦਾ ਇਸ ਰੈਵੋਲੂਸ਼ਨ ਦਾ ਇਸ ਬਦਲਾਵ ਦਾ ਮੇਰੀ ਤੁਹਾਨੂੰ ਅਪੀਲ ਆ ਕਿ ਅਗਰ ਤੁਸੀਂ ਪੰਜਾਬ ਹਤੈਸ਼ੀ ਹੋ ਪਾਰਟੀ ਮਤ ਦੇਖਿਓ ਇੱਕ ਵਾਰ ਇਹਨਾਂ ਨੂੰ ਸਬਕ ਸਿਖਾਓ ਕਿ ਤੁਸੀਂ ਸਾਡੇ ਨਾਲ ਗਲਤ ਵਾਅਦੇ ਕੀਤੇ ਨੇ ਝੂਠ ਬੋਲਿਆ ਵਾ ਔਰ ਤੁਸੀਂ ਸੈਂਕੜੇ ਕਰੋੜ ਦੇ ਕਰਾਪਸ਼ਨ ਦੇ ਸਕੈਂਡਲਸ ਵਿੱਚ ਫਸਿਆ ਕੇਜਰੀਵਾਲ ਮਨੀਸ਼ ਸੋਡਿਆ ਤੇ ਉਹਦੀ ਸਤਿੰਦਰ ਜੈਨ ਦੀ 1.5 ਸਾਲ ਹੋ ਗਏ ਅ ਦਿੱਲੀ ਤਿਹਾੜ ਜੇਲ੍ਹ ਵਿੱਚ ਬੰਦ ਨੇ ਜ਼ਮਾਨਤਾਂ ਸੁਪਰੀਮ ਕੋਰਟ ਨੇ ਰਿਜੈਕਟ ਕੀਤੀਆਂ ਹੋਈਆਂ ਨੇ ਫਿਰ ਵੀ ਆਪਣੇ ਆਪ ਨੂੰ ਕਹੀ ਜਾਂਦੇ ਕੱਟੜ ਮਾਨਦਰ 댓 ਮੀਨਸ ਦੇ ਆਰ ਚੈਲੰਜ ਚੈਲੈਂਜਿੰਗ ਦੀ ਜੁਡੀਸ਼ੀਅਲ ਅਥਾਰਟੀ ਆਫ ਦਿਸ ਕੰਟਰੀ ਤੇ ਸਾਨੂੰ ਪੰਜਾਬ ਦੇ ਵਿੱਚ ਆਣ ਕੇ ਕਹਿੰਦੇ ਨੇ ਕਿ ਤੁਸੀਂ ਸਮਗਲੇ ਰਹੇ ਜੀ ਸਾਨੂੰ ਫੜ ਕੇ ਅੰਦਰ ਦਿੱਤਾ 4 ਮਹੀਨੇ ਮੈਨੂੰ ਬੇਗੁਨਾਹ ਇੱਕ ਐਨਡੀਪੀਐਸ ਕੇਸ ਵਿੱਚ ਜਿੱਦਣ ਜ਼ਮਾਨਤ ਹੋਈ 4 ਜਨਵਰੀ 2024 ਨੂੰ ਇੱਕ ਮੁਕਦਮਾ 3 ਵਜੇ ਤੜਕੇ ਕਰਕੇ ਦਰਜ ਸੁਭਾਨਪੁਰ ਪੁਲਿਸ ਸਟੇਸ਼ਨ ਜੇਲ੍ਹ ਦੇ ਵਿੱਚ ਤਿੰਨ ਪੁਲਿਸ ਸਟੇਸ਼ਨ ਆਫਸਰਸ ਡੀਐਸਪੀ ਬੈਠੇ ਸੀ ਮੈਨੂੰ ਗ੍ਰਿਫਤਾਰ ਕਰਨ ਲਈ ਦਰਜਨਾ ਕਾਂਗਰਸ ਦੇ ਬੰਦਿਆਂ ਦੇ ਝੂਠੇ ਪਰਚੇ ਦਰਜ ਕਿੰਨੇ ਐਕਟਿਵਿਸਟ ਜਿਨ੍ਹਾਂ ਦੇ ਬਾਹਮ ਮਰੋੜ ਕੇ ਉਹਨਾਂ ਦੇ ਪਰਚੇ ਦਰਜ ਆ ਚੱਬੇਵਾਲ ਜਿਹੜਾ ਬਾਹਮ ਮਰੋੜ ਕੇ ਲੈ ਕੇ ਗਏ ਨੇ ਹੁਣ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਕਿ ਬੀਜੇਪੀ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੀ ਮੈਂ ਕਹਿੰਦਾ ਦੁਰਉਪਯੋਗ ਕਰਦੀ ਹਾਂ ਹਾਂਜੀ ਯੈਸ ਕਰਦੀ ਆ ਦੁਰਉਪਯੋਗ ਪਰ ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦਾ ਪੰਜਾਬ ਵਿੱਚ ਉਸੇ ਤਰਜ਼ ਤੇ ਕਿ ਤੁਸੀਂ ਝੂਠੇ ਪਰਚੇ ਦਰਜ ਨਹੀਂ ਕੀਤੇ ਲਿਆਓ ਮੇਰੇ ਨਾਲ ਮੇਰੀ ਜਨਤਕ ਬਹਿਸ ਦੀ ਚੁਣੌਤੀ ਹੈ ਭਗਵੰਤ ਮਾਨ ਨੂੰ ਕਿ ਆਜਾ ਹੁਣ ਸੱਤ ਵਿੱਚ ਵਿਧਾਨ ਸਭਾ ਵਿੱਚ ਤਾਂ ਸਾਨੂੰ ਬੋਲਣੇ ਦੇਂਦੇ ਮਾਈਕ ਹੱਥ 'ਚ ਇਹਨਾਂ ਦੇ ਸਪੀਕਰ ਹੱਥ 'ਚ ਇਹਨਾਂ ਦੇ ਕੈਮਰੇ ਹੱਥ 'ਚ ਇਹਨਾਂ ਦੇ ਆ ਪੰਜਾਬ ਦੇ ਇਸ ਤੇਰੀ ਅਖੋਤੀ ਰਾਜਧਾਨੀ ਵਿੱਚ ਇੱਥੇ ਰੱਖ ਇੱਕ ਡਿਬੇਟ ਮੇਰੇ ਨਾਲ ਤੇ ਮੈਨੂੰ ਸਾਬਤ ਕਰਕੇ ਦੇਖ ਕਿ ਜਿਹੜਾ ਪਰਚਾ ਮੇਰੇ ਦੇ ਉੱਤੇ ਹੋਇਆ ਕਿ ਉਹ ਸੱਚਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ ਇਹ ਸਾਬਤ ਕਰ ਦੇਵੇ ਤਾਂ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਹਾਈ ਕੋਰਟ ਨੇ ਬੇ ਅਸੀਂ ਫਿਰ ਵੀ ਸਮਝ ਲੈਣਾ ਹੈ ਔਰ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਉੱਥੇ ਸ਼ੋਰ ਮਚਾਉਂਦੇ ਨੇ ਕਿ ਗੋਦੀ ਮੀਡੀਆ ਬਣਾ ਦਿਆ ਹੈ বিজেপি ਨੇ ਬਣਾਇਆ ਵਾ ਮੈਂ ਕਹਿ ਰਿਹਾ ਦੀ ਇੰਟਾਇਰ ਨੈਸ਼ਨਲ ਮੇਨਸਟ੍ਰੀਮ ਮੀਡੀਆ ਹੈਜ਼ ਬਿਕਮ ਅ ਹੈਂਡ ਟੂਲ ਇਨ ਦੀ ਹੈਂਡਸ ਆਫ ਦ ਰੂਲਿੰਗ ਡਿਸਪੈਂਸੇਸ਼ਨ বিজেপি ਪਰ ਕੀ ਤੁਸੀਂ ਪੰਜਾਬ ਦੇ ਵਿੱਚ ਮੇਨਸਟ੍ਰੀਮ ਮੀਡੀਆ ਨਹੀਂ ਖਰੀਦਿਆ ਹੋਇਆ ਕਿ ਤੁਸੀਂ ਬੇਤਹਾਸ਼ਾ ਇਸ਼ਤਿਹਾਰਬਾਜ਼ੀ ਕਰਕੇ ਸਾਡੇ ਅਖਬਾਰਾਂ ਤੇ ਮੇਨਸਟ੍ਰੀਮ ਪ੍ਰਿੰਟ ਤੇ ਮੇਨਸਟ੍ਰੀਮ ਇਲੈਕਟ੍ਰੋਨਿਕ ਮੀਡੀਆ ਨੂੰ ਨਹੀਂ ਖਰੀਦਿਆ ਆ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਆਰਗੈਨਿਕ মিডিਆ ਦਿਖਾ ਰਿਆ ਲੋਕਾਂ ਨੂੰ ਸੱਚ ਵਰਨਾ ਤਾਂ ਕੋਈ ਸੱਚ ਦਿਖਾਉਣ ਨੂੰ ਤਿਆਰ ਹੀ ਨਹੀਂ ਸੀਗਾ ਕਿਸਾਨਾਂ ਦਾ ਅੰਦੋਲਨ ਉਹਦਾ ਕੋਈ ਨਹੀਂ ਦਿਖਾਉਂਦਾ ਸ਼ੁਭਕਰਨ ਮਰ ਰਿਹਾ ਕੋਈ ਨਹੀਂ ਦਿਖਾ ਰਿਹਾ ਹਜ਼ਾਰਾਂ ਦੇ ਇਕੱਠ ਹੋ ਰਹੇ ਨੇ ਉਗਰਾਹਾਂ ਸਾਹਿਬ ਦੇ ਜਾਂ ਦੂਸਰੀਆਂ ਭਾਰਤੀ ਕਿਸਾਨੀ ਉਹਨਾਂ ਕੋਈ ਨਹੀਂ ਦਿਖਾ ਰਿਹਾ ਇਸ ਕਰਕੇ ਤੁਸੀਂ ਵੀ ਉਹੀ ਕੰਮ ਕੀਤਾ ਜੋ ਭਾਜਪਾ ਨੇ ਗੋਲਡ মিডিਆ ਨੂੰ ਕੰਟਰੋਲ ਕਰਨ ਦਾ ਕਿ ਔਰ ਪੰਜਾਬ ਦੇ ਵਿੱਚ ਸਰਕਾਰ ਅਗਰ ਹੈ ਤਾਂ ਬਿਜਲੀ ਦੇ ਖੰਭਿਆਂ ਦੀ ਸਰਕਾਰ ਬਣ ਕੇ ਰਹੇਗੀ ਥੇਰ ਇਜ਼ ਨੋ ਗਵਰਨਮੈਂਟ ਔਨ ਦਾ ਗਰਾਉਂਡ ਥੇਰ ਇਜ਼ ਕੰਪਲੀਟ ਰੌਲੈਸਨੈਸ ਰੋਜ਼ ਲਾ ਐਂਡ ਆਰਡਰ ਦੇ ਵਿੱਚ ਗਦਰ ਮਚਾ ਮਾਫੀਆ ਇਜ਼ ਰੂਲਿੰਗ ਦ ਰੂਸਟ ਗੁਜਰਾ ਪਿੰਡ ਔਰ ਸੁਨਾਮ ਦੇ ਪਿੰਡਾਂ ਵਿੱਚ 25 ਬੰਦਿਆਂ ਦੀ ਮੌਤ ਹੋ ਜਾਣਾ ਇਹ ਦਰਸਾਉਂਦਾ ਵਾ ਕਿ ਸ਼ਰਾਬ ਮਾਫੀਆ ਜਿੰਦਾਬਾਦ ਇਲੀਗਲ ਮਾਈਨਿੰਗ ਮਾਫੀਆ ਦੀ ਰਿਪੋਰਟ ਮੈਂ ਤੁਹਾਡੇ ਪੇਸ਼ ਕਰਤੀ ਤੁਹਾਨੂੰ ਫਿਰ ਭੇਜ ਦੂੰਗਾ ਐਡੀਜੀਪੀ ਇੰਟੈਲੀਜੈਂਸ ਰਿਪੋਰਟ ਹੈ ਤਾਜੀ ਜਿਹੜੀ ਕਹਿੰਦੀ ਕਿ 14-15 ਜ਼ਿਲ੍ਹਿਆਂ ਦੇ ਵਿੱਚ ਆ ਫਲਾਣੇ ਬੰਦੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ ਆ ਅਫਸਰ ਗੈਰ ਕਾਨੂੰਨੀ ਮਾਈਨਿੰਗ ਵਿੱਚ ਸਹਾਇੀ ਨੇ ਨੂੰ ਐਕਸ਼ਨ ਐਟ ਆਲ ਆ ਸਰਬਜੀਤ ਕੌਰ ਮਾਨੂੰ ਕੇ ਨੇ ਇਹ ਇੱਕ ਐਨਆਰਆਈ ਦੀ ਜਗਰਾਉਂ ਦੀ ਪ੍ਰਾਪਰਟੀ ਚੱਕ ਲਈ ਨਜਾਇਜ਼ ਕਬਜ਼ਾ ਕੀਤਾ ਹੋ ਤਾਂ ਤੁਹਾਡੀ ਮਿਹਰਬਾਨੀ ਨਾਲ ਤੁਸੀਂ ਮੀਡੀਆ ਨੇ ਉਠਾਇਆ ਤੇ ਉਹਨੂੰ ਛੱਡਣਾ ਪੈ ਗਿਆ ਕਿ ਉਹ ਰੀਅਲ ਏਸਟੇਟ ਮਾਫੀਆ ਨਹੀਂਗਾ ਕਿਹੜਾ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਪਨਪ ਨਹੀਂ ਰਿਹਾ ਡਰੱਗ ਮਾਫੀਆ ਪੂਰਾ ਪ੍ਰਚਲਿਤ ਹੈਗਾ ਨਿਤ ਦਿਨ ਸਾਡੇ ਬੱਚੇ ਸਰਿੰਜਾਂ ਲਾ ਕੇ ਚਿੱਟਾ ਲੈ ਕੇ ਮਰ ਰਹੇ ਨੇ ਵੇਅਰ ਇਜ਼ ਦ ਡਰੱਗ ਕੰਟਰੋਲ ਕਿੱਥੇ ਬੇਅਦਬੀਆਂ ਦਾ ਕੰਟਰੋਲ ਕਹਿੰਦੇ ਸੀ ਜੀ 24 ਘੰਟਿਆਂ ਚ ਅਸੀਂ ਬੇਅਦਬੀਆਂ ਦਾ ਇਨਸਾਫ ਕਰਾਵਾਂਗੇ ਇੱਕ ਫਾਈਲ ਪੈਂਡਿੰਗ ਆ ਫਰੀਦਕੋਟ ਦੇ ਐਸਐਸਪੀ ਦੇ ਮੰਗੀ ਹੋਈ ਆ ਇਜਾਜ਼ਤ ਟੂ ਪ੍ਰ 295 ਏ ਦਾ ਕੇਸ ਹੈ ਕ੍ਰਿਮੀਨਲ ਐਕਟ ਦਾ ਹੋਮ ਮਿਨਿਸਟਰ ਹੋਮ ਮਿਨਿਸਟਰ ਭਗਵੰਤ ਮਾਨ ਦੇ ਟੇਬਲ ਤੇ ਪਈ ਪਿਛਲੇ ਪੌਣੇ 2 ਸਾਲ ਦੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਰਿਹਾ ਹੈ ਇਸ ਕਰਕੇ ਜੋ ਕੁਝ ਇਹ ਕਹਿ ਰਹੇ ਨੇ ਉਹ ਸਰਾਸਰ ਝੂਠ ਹਿਸ਼ਤਿਆਰਬਾਜੀ ਖੰਬੇਬਾਜੀ ਪੋਸਟਰਬਾਜੀ ਔਰ ਆਪਣੇ ਲੋਕਾਂ ਨੂੰ ਵਰਗਲਾ ਕਰਕੇ ਇਸ ਸਰਕਾਰ ਚਲਾ ਰਹੇ ਨੇ ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੰਡੀਆ ਅਲਾਈਅੰਸ ਇੱਕ ਅੱਛੀ ਆਪਸ਼ਨ ਹੈ ਤੁਹਾਡੇ ਕੋਲ ਚਾਰਾਂ ਪਾਰਟੀਆਂ ਦੇ ਵਿੱਚੋਂ ਉਸ ਨੂੰ ਜਿਤਾਓ ਮੈਂ ਤੁਹਾਡੇ ਨਾਲ ਪ੍ਰਣ ਕਰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਅਗਰ ਮੈਨੂੰ ਲੋਕ ਸਭਾ ਚ ਭੇਜੋਗੇ ਸੰਗਰੂਰ ਦੇ ਪੱਖ ਦੇ ਮਸਲੇ ਕਗਰ ਦਰਿਆ ਦਾ ਮਸਲਾ ਕਿਸਾਨਾਂ ਦੀ ਜਿਹੜੀ ਅਦਾਇਗੀ ਨਹੀਂ ਕੀਤੀ ਇਹਨਾਂ ਨੇ ਸਾਡੀ ਫਸਲਾਂ ਦੇ ਖਰਾਬੀ ਦੀ ਕਰ ਕਿਸਾਨਾਂ ਦਾ ਕਰਜ਼ਾ ਖੇਤ ਮਜ਼ਦੂਰਾਂ ਗਰੀਬਾਂ ਦਾ ਵਿਚਾਰਿਆਂ ਦਾ ਥੋੜਾ ਥੋੜਾ ਕਰਜ਼ਾ ਔਰ ਜੋ ਕੁਝ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਡਿਮਾਂਡ ਸੁਣ ਗਿਆ ਮੈਂ ਵਚਨਬੱਧ ਆ ਕਿ ਮੈਂ ਲੋਕ ਸਭਾ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਨਿਡਰਤਾ ਨਾਲ ਨਿਚਕਤਾ ਦੇ ਨਾਲ ਔਰ ਇਨਸਾਫ ਪਸੰਦੀ ਦੇ ਨਾਲ ਤੁਹਾਡੇ ਆਵਾਜ਼ ਪੰਜਾਬ ਦੇਸ਼ ਦੀ ਲੋਕ ਸਭਾ ਦੇ ਪਹੁੰਚਾਉਣ ਲਈ ਹੈ ਔਰ ਅੰਤ ਵਿੱਚ ਮੈਂ ਗੋਲਡੀ ਦਾ ਜਿਸ ਫਰਾਕ ਦੀ ਲਿਨਾਣਾ ਜਿਸ ਨੇ ਜਿਸ ਦੇਖੋ ਇੱਕ ਗੱਲ ਹੁੰਦੀ ਹੈ ਇੱਕ ਹੁੰਦਾ ਮਦਦ ਕਰਨੀ ਇੱਕ ਹੁੰਦਾ ਵਾ ਦਿਲੋਂ ਮਦਦ ਕਰਨੀ ਅੱਜ ਮੇਰੇ ਇਸ ਛੋਟੇ ਵੀਰ ਨੇ ਔਰ ਸਾਡੀ ਛੋਟੀ ਭੈਣ ਬੱਚੀ ਨੇ ਸਿਮਰਤ ਕੰਗੂਰਾ ਨੇ ਜੋ ਇੱਥੇ ਸਾਨੂੰ ਬੁਲਾ ਕੇ ਜਨਤਕ ਤੌਰ ਤੇ ਇਕੱਠ ਕਰਕੇ ਕੀਤਾ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰਣ ਕਰਦਾ ਵਾਅਦਾ ਕਰਦਾ ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ ਵਰਕਰ ਦੀ ਕਦਰ ਪਾਈ ਆ ਜ਼ਿੰਦਗੀ ਦੇ ਵਿੱਚ ਮੈਂ ਕਦੀ ਝੂਠ ਨਹੀਂ ਬੋਲਿਆ ਤਾਂ ਮੈਂ ਇਹ ਤੁਹਾਨੂੰ ਤੁਹਾਡੇ ذریعے ਕਹਿ ਕੇ ਚੱਲਾਂ ਕਿ ਜਦੋਂ ਪਰਮਾਤਮਾ ਮੌਕੇ ਦਾ ਮੌਕਾ ਦੇਵੇਗਾ 2027 ਚ ਯੂ ਵਿਲ ਸੀ ਤੂਰੀ ਸ਼ਾਈਨਿੰਗ ਇਨ ਪੰਜਾਬ ਔਰ ਜਿਹੜਾ ਲਾਸਟ ਇੱਕ ਗੱਲ ਬੀਜੇਪੀ ਦੀ ਕਿ ਪੁਲ ਚਲੇ ਸ਼ਾਈਨਿੰਗ ਤੁਹਾਨੂੰ ਯਾਦ ਆਈ ਤੇ ਯਾਦ ਆ ਤੁਹਾਨੂੰ ਕਿ 2004 ਚ ਇੱਕ ਨਾਰਾ ਲਾਇਆ ਸੀ ਵਾਜਪਾਈ ਸਾਹਿਬ ਦੀ ਸਰਕਾਰ ਨੇ ਇੰਡੀਆ ਸ਼ਾਈਨਿੰਗ ਹਾਰ ਦੇਖਣੀ ਪਈ ਸੀ ਹੁਣ ਕਹਿ ਰਹੇ ਨੇ ਕਿ ਵਾਈਬਰੈਂਟ ਇੰਡੀਆ ਵਿਕਸਿਤ ਭਾਰਤ ਇੱਕ ਪਾਸੇ ਕਹਿੰਦੇ ਨੇ ਭਾਰਤ 2000 ਪਤਾ ਨਹੀਂ ਸ਼ਾਇਦ 45 ਵਿੱਚ 47 ਚ ਪਤਾ ਨਹੀਂ ਕਿੰਨੇ ਟ੍ਰਿਲੀਅਨ ਇਕਨੋਮੀ ਬਣਨ ਜਾ ਰਹੀ ਹੈ ਇੱਕ ਪਾਸੇ ਆਪ ਹੀ ਮੰਨੀ ਜਾਂਦੇ ਨੇ ਕਿ ਸਾਡਾ 140 ਕਰੋੜ ਵਿੱਚੋਂ 82 ਕਰੋੜ ਰੁਪਇਆ ਮੁਫਤ ਅਨਾਜ ਲੈ ਰਿਆ ਹਲੇ ਜਿਹੜਾ ਦੇਸ਼ ਦਾ 140 ਕਰੋੜ ਚੋਂ 82 ਕਰੋੜ ਬੰਦਾ ਮੁਫਤ ਅਨਾਜ ਆਟੇ ਦਾਲ ਦੇ ਉੱਤੇ ਨਿਰਭਰ ਹੈਗਾ ਇਹਦਾ ਮਤਲਬ ਕਿ ਉਹ ਗਰੀਬੀ ਸਤਾ ਤੋਂ ਥੱਲੇ ਰਹਿ ਰਿਹਾ ਵਾ ਉਹਨੂੰ ਆਪਾਂ ਵਿਕਸਿਤ ਭਾਰਤ ਕਿੱਦਾਂ ਕਹਿ ਸਕਦੇ ਬਾਕੀ ਬੇਰੁਜ਼ਗਾਰੀ, ਪੇਤਾਹਾਸ਼ਾ, ਮਲ ਨਿਊਟ੍ਰੀਸ਼ਨ ਬੱਚਿਆਂ ਦੀ देयर आर ਸੋ ਮਨੀ ਇੰਟਰਨੈਸ਼ਨਲ ਰਿਪੋਰਟਸ ਵਿਚ ਇੰਡੀਕੇਟ ਦੈਟ ਦੀ ਗ੍ਰਾਫ ਆਫ ਇੰਡੀਆ ਅੰਡਰ ਦ ਪ੍ਰੈਜ਼ੈਂਟ ਰੂਲ ਆਫ 10 ইয়ারਸ ਆਫ ਬੀਜਪੀ ਹੈਜ਼ ਡਿਕਲਾਈਨਡ ਟੂ ਸੱਚ ਐਨ ਐਕਸਟੈਂਟ ਹਿਊਮਨ ਰਾਈਟਸ ਆ ਰਿਕਾਰਡ ਬਹੁਤ ਮਾੜਾ ਬਹੁਤ ਇੰਟਰਨੈਸ਼ਨਲ ਪਬਲਿਕ ਡੋਮੇਨ ਦੇ ਵਿੱਚ ਇਹ ਸਾਰੀਆਂ ਗੱਲਾਂ ਗਰਾਵਟ ਵੱਲ ਗਈਆਂ ਨੇ ਤਾਂ ਕਰਕੇ ਮੈਂ ਇਹ ਗੱਲਾਂ ਚ ਰੱਖਿਆ ਤੁਹਾਡਾ ਮੀਡੀਆ ਦਾ ਇੱਥੇ ਆਉਣ ਦੀ ਬਹੁਤ ਬਹੁਤ ਚਾਹਤ ਸੀ ਜਿਹੜੀ ਆਉਣ ਦੀ ਗੱਲ ਕੀਤੀ ਆ ਕੇਜਰੀਵਾਲ ਵੀ ਦਾ ਉਹਦਾ ਪਾਰਟ ਨਹੀਂ ਤੁਹਾਡੇ ਜਿਹੜੇ ਸੀਨੀਅਰ ਲੀਡਰ ਨੇ ਕੇਜਰੀਵਾਲ ਨੂੰ ਛਡਾਉਣ ਦੇ ਲਈ ਦਿੱਲੀ ਦੇ ਧਰਮੇ ਵਿੱਚ ਗਏ ਸੀ ਫਿਰ ਲੋਕ ਇੰਡੀਆ ਐਲਾਈਂਸ ਨੂੰ ਕਿਉਂ ਜਿਤਾਣ ਕਿਉਂਕਿ ਇਹ ਵੀ ਤਾਂ ਉਹਦੇ ਨਾਲ ਹੀ ਚ ਇੱਕ ਗੱਲ ਸਮਝੋ ਅੱਛੀ ਤਰ੍ਹਾਂ ਨਾਲ ਇੰਡੀਆ ਬ੍ਰਾਡਰ ਐਲਾਈਂਸ ਹੈਗਾ ਵਾ ਸਾਡਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਕੋਈ ਐਲਾਈਂਸ ਨਹੀਂ ਕਰ ਮੈਂ ਬੈਠਾ ਤੁਹਾਡੇ ਸਾਹਮਣੇ ਸਭ ਤੋਂ ਵੱਡਾ ਸ਼ਿਕਾਰ ਸਾਡਾ 99.999% ਕੈਡਰ ਵਾਸ ਵਿਕਟਿਮਾਈਜ਼ਡ ਇਹਨਾਂ ਦੇ 2 ਸਾਲਾਂ ਦੇ ਵਿੱਚ ਸਰ ਸਰਪੰਚਾਂ ਕਾਂਗਰਸੀਆਂ ਦੇ ਲੱਭ ਲੱਭ ਕੇ ਕੱਢ ਕੱਢ ਕੇ ਪਰਚੇ ਕਾਉਂਸਲਰਾਂ ਦੇ ਉੱਤੇ ਪਰਚੇ ਕਮੇਟੀਆਂ ਤੋੜਤੀਆਂ ਪ੍ਰਧਾਨਗੀਆਂ ਚੱਕ ਦਿੱਤੀਆਂ ਸਰਕਾਰੀ ਤੰਤਰ ਨਾਲ ਇੱਥੇ ਸਾਡਾ ਕੋਈ ਉਹਨਾਂ ਦਾ ਕੀ ਅਲਾਈਅንስ ਹੈਗਾ ਇਹ ਸਾਡਾ ਕੋਈ ਸਰੋਕਾਰ ਨਹੀਂ ਹੈਗਾ ਔਰ ਸਾਨੂੰ ਇਹ ਗੱਲ ਦਾਅਵੇ ਨਾਲ ਮੈਂ ਕਹਿ ਸਕਦਾ ਹਾਂ ਕਿ ਜਿਹੜੀ ਵੀ ਵੋਟ ਸਾਨੂੰ ਪਾਊਗੀ ਉਹ ਜੈਨੂਅਲੀ ਇੰਡੀਆ ਅਲਾਈਅንስ ਵਿੱਚ ਜਾਊਗੀ ਜਿਹੜੀਆਂ ਕਿਸੇ ਹੋਰ ਪਾਰਟੀ ਨੂੰ ਜਾਵੇਗੀ ਇਟ ਇਜ਼ ਆਲ ਡਾਊਟਫੁਲ ਵੋਟ ਆਈ ਡੋਨਟ ਨੋ ਵੇਅਰ ਇਟ ਇਜ਼ ਗੋਇੰਗ ਟੂ ਗੋ ਐਟ ਦੀ ਐਂਡ ਆਫ ਦਿ ਡੇ ਕਹਾਂਸਾਵਾ ਜੀ ਤੁਸੀਂ ਰੁਚੀ ਰੋਹੋਗੇ ਕੰਪੀੜੀ ਰੋਹੋਗੇ ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਨੂੰ ਲੱਗਦਾ ਵਾ ਕਿ ਕੋਈ ਬੇਈਮਾਨ ਆਦਮੀ ਆ ਮੈਂ ਜੋ ਵੀ ਆਪਣੀ ਕਮਿਟਮੈਂਟ ਤੁਹਾਡੇ ਨਾਲ ਕਰਨ ਵਾਸਤੇ ਆਇਆ ਵਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਮੈਨੂੰ ਇੱਥੋਂ ਇਲੈਕਟ ਕਰਕੇ ਭੇਜੋਗੇ ਆਈ ਵਿਲ ਡਿਸਚਾਰਜ ਮਾਈ ਡਿਊਟੀਆਂ ਐਜ਼ ਮੈਂਬਰ ਪਾਰਲੀਮੈਂਟ ਲੋਕ ਸਭਾ ਸੰਗਰੂਰ ਐਂਡ ਸਟੇ ਪੁਟ ਹੇਅਰ ਅੰਟਿਲ ਐਂਡ ਅਨਲੈਸ ਜਦ ਤੱਕ ਮੇਰੀ ਲੋਕੀ ਇੱਥੇ ਰਿਸਪੈਕਟ ਤੇ ਮੇਰੀ ਬਾਹ ਫੜ ਕੇ ਰੱਖਾਂ। ਖੈਰ ਸਰ ਸ਼ਿਮ ਸਿੰਘ ਤੁਹਾਡੇ ਸ਼ਿਮ ਸਿੰਘ ਮਾਨ ਨੇ ਮੀਟੇ ਨਹੀਂ ਕਿਸ ਨੂੰ ਫਾਈਟ ਸਮਝਦੇ ਦੇਖ ਨਹੀਂ ਸੀ। ਮੈਨੂੰ ਹਲੇ ਕਿਸੇ ਰਿਸਪੈਕਟ ਨਹੀਂ ਕੀਤੀ ਸੀ ਵੀ ਮੈਂ ਉਹਨਾਂ ਦੇ ਬੇਸ ਨਹੀਂ। ਮੈਂ ਮੇਰਾ ਮੰਨਣਾ ਹਲੇ ਕਿ ਥੋੜਾ ਜਿਹਾ ਮੈਨੂੰ ਗਰਾਊਂਡ ਤੇ ਉਤਰ ਲੈਣ ਦਿਓ। ਇੱਕ ਗੱਲ ਜ਼ਰੂਰ ਮੈਨੂੰ ਨਜ਼ਰ ਆ ਰਹੀ ਕਿ ਝਾੜੂ ਦਾ ਗ੍ਰਾਫ ਬਹੁਤ ਬੁਰੀ ਤਰ੍ਹਾਂ ਡਿੱਗਿਆ ਉਹਨਾਂ ਦੇ ਆਪਣੇ ਵਰਕਰ ਵੀ ਬਹੁਤ ਨਿਰਾਸ਼ ਨੇ ਉਹੀ ਮੈਨੂੰ ਕੰਟੈਕਟ ਕਰ ਰਹੇ ਨੇ ਚੰਗੇ ਚੰਗੇ ਸੀਨੀਅਰ ਜਿਹੜੇ ਉਹਨਾਂ ਦੇ ਲੈਵਲ ਦੇ ਇੱਥੋਂ ਤੱਕ ਕਿ ਉਹਨਾਂ ਦੇ ਬਲਾਕਸ ਦੇ ਪ੍ਰੈਜ਼ੀਡੈਂਟ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਹਨ ਉਹ ਸਾਰੇ ਸਾਡੇ ਨਾਲ ਸੰਪਰਕ 'ਚ ਨੇ ਤਾਂ ਅਗਰ ਅਗਰ ਉਹਨਾਂ ਦਾ ਵਰਕਰ ਕੈਡਰੀ ਹਤਾਸ਼ ਜਾਂ ਨਿਰਾਸ਼ ਹੈ ਕਿਉਂਕਿ ਉਹਨਾਂ ਨੂੰ ਮਿਲਿਆ ਹੀ ਕੁਝ ਨਹੀਂ ਵਿਚਾਰਿਆਂ ਨੂੰ ਇਸ ਕਰਕੇ ਮੈਨੂੰ ਲੱਗਦਾ ਕਿ ਮੀਥੇਅਰ ਦੀ ਪੋਜੀਸ਼ਨ ਕਾਫੀ ਡਾਮਾਡੋਲ ਹੈ ਗਈ ਆ ਸਰਦਾਰ ਸਿਮਰਜੀਤ ਸਿੰਘ ਮਾਨ ਹੈਜ਼ ਆਲਵੇਸ ਵਨ ਔਨ ਸਪੈਸ਼ਲ ਪਿਛਲੀ ਆਰ ਸਿੱਧੂ ਮੂਸੇਵਾਲੇ ਦਾ ਕਤਲ ਦੀਪ ਸਿੱਧੂ ਦਾ ਮੌਤ ਹੋਣਾ ਇੱਕ ਜਜ਼ਬਾਤੀ ਲਹਿਰ ਸੀਗੀ ਔਰ ਉਹਨਾਂ ਨੂੰ ਵੋਟ ਪਈ ਜਦੋਂ ਇਹ ਉਹਨਾਂ ਦਾ ਆਪਣਾ ਡਾਟਾਬੇਸ ਹੈਗਾ ਵੋਟ ਦਾ ਜਦੋਂ ਸੱਤ ਇਲੈਕਸ਼ਨਾਂ ਲੜੇ ਨੇ ਉਹਦੇ ਚੋਂ ਉਹ ਪੰਜ ਵਾਰ ਹਾਰੇ ਨੇ ਜਦੋਂ ਹਾਰਦੇ ਨੇ ਉਹਨਾਂ ਦੀ ਵੋਟ 40 45 50 55 60 ਹਜ਼ਾਰ ਰਹਿੰਦੀ ਆ ਜਦਕਿ ਕਾਂਗਰਸ ਇਸ ਅ ਕਿਡਾ ਬੇਸਟ ਪਾਰਟੀ ਸਰ ਸਾਹਿਬ ਉਸ ਇਸ ਉਸ ਕਿਡਾ ਬੇਸਟ ਪਾਰਟੀ ਦੀ ਸਪੋਰਟ ਜਿਹੜੀ ਆ ਉਹ ਵਰਸਟ ਇਲੈਕਸ਼ਨ ਤੁਸੀਂ ਕੱਢ ਕੇ ਦੇਖ ਲਓ 2022 ਦਾ ਡਾਟਾ ਸਾਨੂੰ 2 ਲੱਖ 118 ਹਜ਼ਾਰ ਵੋਟ ਪਈ ਆ 2.5 ਲੱਖ ਨਾਲ ਉਹ ਜਿੱਤੇ ਨੇ ਸੋ ਕਾਂਗਰਸ ਦੇ ਟੀਚੇ ਤੋਂ ਇਹ ਸੀਟ ਜਿੰਨੀ ਕੁ ਬਹੁਤੀ ਦੂਰ ਨਹੀਂ ਹੈਗੀ ਕਹਿੰਦਾ ਸਰ ਧੂਰੀ ਤਾਂ ਹੈ ਹੋਰ ਮੈਂ ਕਿਤੇ ਪਿੰਡ ਪਿੰਡ ਵੀ ਜਾਉਂਦਾ ਚੋਰ ਮੈਂ ਹਾਂਜੀ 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 ਅੱਜ ਤਾਂ ਸਿਰਫ ਸ਼ੁਰੂਆਤ ਹੈ ਪਹਿਲਾਂ ਮੈਂ ਸਾਰੇ 9 ਹਲਕਿਆਂ ਦੇ ਵਿੱਚ ਆਪਣੇ ਵਰਕਰਸ ਨੂੰ ਮਿਲਣ ਜਾ ਰਿਹਾ ਹਾਂ ਜਿਦ ਦਿਨ ਇਹ ਰਾਉਂਡ ਕੰਪਲੀਟ ਹੋ ਜਾਊਗਾ ਬਾਡੀ ਕੰਪਲੀਟ ਹੋ ਜਾਊਗੀ ਫਿਰ ਪਿੰਡਾਂ ਦਾ ਦੌਰਾ ਹੋਵੇਗਾ ਕਸਟਮਰਾਂ ਦਾ ਦੌਰਾ ਹੋਵੇਗਾ ਕਹਿੰਦਾ ਸਰ ਤੁਸੀਂ ਕਿਹਾ ਵੀ ਤੁਸੀਂ ਤਾਂ ਭਗਵੰਤਪਾਨ ਦੇ ਜਿਹੜੀ ਨੀਤੀ ਬਦਲ ਹੋ ਲੈਟ ਮੀ ਕਲੈਰੀਫਾਈ ਮੈਂ ਨਾ ਤਾਂ ਸੰਗਰੂਰ ਦੀ ਟਿਕਟ ਮੰਗੀ ਸੀ ਜੀ ਨਾ ਮੈਂ ਕਿਤੇ ਅਪਲਾਈ ਕੀਤਾ ਨਾ ਮੈਂ ਦਿੱਲੀ ਗਿਆ ਇਹ ਤਾਂ ਸਰਕਮਸਟਾਂਸਸ ਇਹੋ ਜੇ ਬਿਲਡ ਹੋਏ ਨੇ ਕਿ ਉਹਨਾਂ ਨੂੰ ਐ ਲੱਗਿਆ ਪਾਰਟੀ ਨੂੰ ਕਿ ਮੈਨੂੰ ਉੱਥੇ ਲੈ ਆਣ ਕੇ ਇਲੈਕਸ਼ਨ ਲਾਣੇ ਮੈਂ ਕਿਸੇ ਚੁਣੌਤੀ ਤੋਂ ਨਹੀਂ ਪੱਛਿਆ ਇਹ ਕੋਈ ਬਦਲਾਖੋਰੀ ਦੀ ਲੜਾਈ ਨਹੀਂ ਭਗਵੰਤ ਮਾਨ ਦਾ ਤਾਂ ਇਸ਼ੂ ਬਹੁਤ ਛੋਟਾ ਜਿਹਾ ਹੈਗਾ ਉਹ ਤਾਂ ਜੋ ਮੇਰੇ ਨਾਲ ਹੋਇਆ ਉਹ ਤਾਂ ਮੈਂ ਕੋਟਾ ਕਚੇਰੀਆਂ 'ਚ ਲੜ ਰਿਹਾ ਹਾਂ ਇਹਨਾਂ ਨੇ ਮੇਰੀ ਜਮਾਨਤ ਡਿਸਪਸ ਕਰਾਉਣ ਗਏ ਸੀਗੇ ਸੁਪਰੀਮ ਕੋਰਟ ਆਫ ਇੰਡੀਆ 'ਚ ਵਗਾ ਕੇ ਮਾਰੀ ਅਗਲੇ ਨੇ ਔਰ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਮਗਰਲੀ ਟ੍ਰਾਇਲ ਜਿਹੜੀ ਥੱਲੜੀ ਆ ਜਦ ਤੱਕ ਸੁਪਰੀਮ ਕੋਰਟ ਵਿੱਚ ਹੀਰਿੰਗ ਚੱਲ ਰਹੀ ਦੇਰਫੋਰ ਮੇਰੀ ਕੋਈ ਪਰਸਨਲ ਲੜਾਈ ਨਹੀਂ ਹੈਗੀ ਉਹਨਾਂ ਨੂੰ ਮਾਫ ਕਰਨਾ ਉਹ ਤਾਂ ਮੈਂ ਬਾਅਦ ਵਿੱਚ ਜਦੋਂ ਸਮਾਂ ਆਵੇਗਾ ਇਸ ਇਸ ਗੱਲ ਨੂੰ ਜਸਟਿਸ ਐਂਡ ਤੱਕ ਲੈ ਕੇ ਜਾਣਾ ਕਿਉਂਕਿ ਅਗਰ ਲੀਡਰ ਆਫ اپੋਜੀਸ਼ਨ ਨਾਲ ਤੇ ਐਮ ਐਲ اے ਤਿੰਨ ਵਾਲੀ ਨਾਲ ਇਹ ਐਂਡੀਪੀਐਸ ਦਾ ਝੂਠਾ ਮੁਕੱਦਮਾ ਦਰਜ ਕਰ ਸਕਦੇ ਪੁਲਿਸ ਵਾਲੇ ਤੇ ਗਵਰਨਮੈਂਟ ਮਿਲ ਕੇ ਇਹ ਗੱਲ ਨੂੰ ਕਿਸੇ ਵੀ ਆਮ ਵਿਅਕਤੀ ਨਾਲ ਕਰ ਸਕਦੇ ਇਸ ਕਰਕੇ ਮੇਰੀ ਉਹ ਲੜਾਈ ਕਾਨੂੰਨ ਅਨੁਸਾਰ ਅਦਾਲਤ ਅਨੁਸਾਰ ਲੌਜੀਕਲ ਕਨਕਲੂਜਨ ਤੱਕ ਲੈਣ ਲਈ ਮੈਂ ਵਚਨਬੱਧ ਹੈਗਾ ਬਟ ਨਾਟ ਇਨ ਦਿਸ ਇਲੈਕਸ਼ਨ ਇਹ ਇਲੈਕਸ਼ਨ ਹੈਗੀ ਆ ਇਸ਼ੂ ਬੇਸਡ ਜੀ ਜੀਪੀ ਐਂਡ ਆਲਸੋ ਅਗੇਂਸ ਰੋਂਗ ਪਾਲਿਸੀਜ਼ ਆਫ ਆਮ ਆਦਮੀ ਪਾਰਟੀ ਬੇਨਤੀ ਸੁਣੋ ਇਹਨਾਂ ਨੇ ਕਾਫੀ ਚਿਰ ਤੋਂ ਮੈਂਤ ਕਰਦੇ ਆ ਰਹੇ ਨੇ ਅੱਜ ਪਾਰਟੀ ਲਈ ਆਈ ਵੀ ਚਲੇਗਾ ਆਖੀ ਤਾਲੀ ਹੈ ਪਹਿਲਾਂ ਮੈਨੂੰ ਪਹਿਲਾਂ ਮੇभी ਸੁਣੋ ਇਹ ਤਾਂ ਇੱਕ ਮਿੰਟ ਗੋਲਡੀ ਇਹ ਟਿਕਟ ਮੈਂ ਤਾਂ ਨਹੀਂ ਦਿੱਤੀ ਇਹ ਪਾਰਟੀ ਦੀ ਟਿਕਟ ਇੱਕ ਪ੍ਰੋਸੈਸ ਹੈ देयर इज ए ਰეკਮੈਂਡੇਸ਼ਨ ਫ্রম ਬਿਲੋ ਦੈਨ देयर इज ਅ ਸਕਰੀਨਿੰਗ ਕਮੇਟੀ ਦੈਨ देयर इज ਅ ਸੈਂਟਰਲ ਇਲੈਕਸ਼ਨ ਕਮੇਟੀ ਪਾਰਟੀ ਨੇ ਕੁਝ ਜਿਹੜੀ ਟਿਕਟ ਦਿੱਤੀ ਹੈ ਮੈਨੂੰ ਉਹ ਮੈਂ ਆਪਣੇ ਉਹਨਾਂ ਦੇ ਆਦੇਸ਼ ਦੇ ਨਾਲ ਇਹ ਟਿਕਟ ਮੰਗਣਾ ਸਭ ਦਾ ਅਧਿਕਾਰ ਆ ਗੋਲਦੀ ਦਿਲਬੀਰ ਦਾ ਬਜਿੰਦਰ ਸਿੰਘਲਾ ਜੀ ਦਾ ਕਾਲੇ ਢਿੱਲੋਂ ਦਾ ਅਗਰ ਕੋਈ ਹੋਰ ਵੀ ਮੰਗਦਾ ਮੈਂ ਉਹਦੀ ਸਪੋਰਟ ਕਰਦਾ ਵਾਂ ਬਟ ਵਾਂਸ ਦੀ ਪਾਰਟੀ ਹੈਜ਼ ਡਿਸਾਈਡਡ ਔਰ ਗੋਲਦੀ ਤੁਹਾਡੇ ਸਾਹਮਣੇ ਬੈਠੇ ਨੇ ਜਦੋਂ ਉਹ ਮੈਨੂੰ ਬੁਲਾ ਕੇ ਕਹਿ ਰਹੇ ਨੇ ਕਿ ਅਸੀਂ ਔਰ ਇਹਨਾਂ ਦੇ ਜਿਹੜੀ ਸਾਡੀ ਭੈਣ ਹੈ ਸਿਮਰਤ ਘੰਗੂੜਾ ਤੇ ਫਿਰ ਤਾਂ ਕੋਈ ਇਸ਼ੂ ਬਾਕੀ ਰਹਿ ਨਹੀਂ ਜਾਂਦਾ ਉਹਦਾ ਅੱਜ ਅੱਲਾ ਨੂੰ ਪਟਿਆਲੇ ਮਿਲ ਕੇ ਆਇਆ ਵਾਂ ਤੁਸੀਂ ਕੱਲ 11 ਵਜੇ ਦਰਸ਼ਨ ਦੇਣਾ ਸੰਗਰੂਰ ਉਹਨਾਂ ਦੇ ਘਰ ਇੱਕ ਇਸੇ ਤਰ੍ਹਾਂ ਵਰਕਰਸ ਦੀ ਮੀਟਿੰਗ ਸੰਗਰੂਰ ਵਿੱਚ ਰੱਖੀ ਜਾ ਰਹੀ ਹੈ ਪਰਸੋਂ ਬਰਨਾਲੇ ਆ ਚੌਥੇ ਲੈ ਰਹੇ ਆ ਉਸ ਤੋਂ ਅਗਲੇ ਦਿਨ ਸੁਨਾਮ ਆ ਉਸ ਤੋਂ ਅੱਗੇ ਚੱਲਾਂਗੇ ਹੋਰ ਸਾਰੇ ਮੇਰੇ ਨਾਲ ਸੌਰੀ ਉਹ ਸਾਰੇ ਗੱਲੇ ਡਾਇ ਵੀ ਕੋੜੀ ਨੇ ਮੁੰਡਾ ਕਿ ਅੱਜ ਠਾਕਰ ਦੀ ਦੋਨੋਂ ਮੀਆਂ ਬੀਬੀ ਇਹ ਮਿਹਨਤ ਕਰਦੇ ਪਿੰਡ ਪਿੰਡ ਜਾਂਦੇ ਨੇ ਜੀ ਪਰ ਨੂੰ ਐਮਐਲਏ ਕਾਂਗਰਸ ਨੇ ਬਣਾਇਆ ਕਿ ਨਹੀਂ ਬਣਾਇਆ ਹੈਗਾ ਔਰ ਗਾ ਨਹੀਂ ਬਣਾਉਣਾ ਤੁਸੀਂ ਨਹੀਂ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੋਲਡੀ ਇਸ ਗੋਇੰਗ ਟੂ ਗੈਟ ਹਿਸ ਡਿਊ ਮੈਂ ਤੁਹਾਨੂੰ ਕਹਿ ਰਿਹਾ ਮੈਂ ਤੁਹਾਨੂੰ ਕਹਿ ਰਿਹਾ 2027 ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਪੰਜਾਬ ਸਰਕਾਰ ਦੇ ਵਿੱਚ ਇਸ ਗੋਇੰਗ ਟੂ ਹੋਲਡ ਅ ਵੈਰੀ ਇੰਪੋਰਟੈਂਟ ਮੇਰੀ ਤੁਹਾਨੂੰ ਬੇਨਤੀ ਪਲੀਜ਼ ਡੋਨਟ ਆਸਕ 네ਗੇਟਿਵ ਕੁਐਸਚਨਸ ਮੈਂ ਕਈ ਗੱਲਾਂ ਇੱਕ ਮਿੰਟ ਕਈ ਗੱਲਾਂ ਨਾ ਮੇਰੇ ਅਧਿਕਾਰ ਖੇਤਰ ਚ ਨਹੀਂ ਆ ਪਾਰਟੀ ਪ੍ਰਧਾਨ ਕਿ ਵੈਸੇ ਤਾਂ ਮਾਡਲ ਕੋਡ ਆਫ ਕੰਡਕਟ ਲੱਗ ਚੁੱਕਾ ਵਾ ਅਗਰ ਉਹ ਸਰਕਾਰੀ ਜਹਾਜ਼ ਦਾ ਦੁਰਉਪਯੋਗ ਕਰ ਰਹੇ ਨੇ ਤਾਂ ਸਰਾਸਰ ਗਲਤ ਹੈਗਾ ਜਿਹੜਾ ਉਹ ਪਹਿਲਾ ਚੋਣ ਜਾਬਤੇ ਤੋਂ ਜੋ ਦੁਰਉਪਯੋਗ ਉਹਨਾਂ ਨੇ ਕੀਤਾ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਬਤੌਰ ਡਰਾਈਵਰ ਯੂਜ਼ ਕੀਤਾ ਵਾ ਸਾਡਾ ਜਹਾਜ਼ ਕਦੀ ਚਨਈ ਕਦੀ ਬੈਂਗਲੌਰ ਕਦੀ ਤੁਹਾਡੇ ਝਾਰਖੰਡ ਤੇ ਕਦੀ ਉੱਥੇ ਬਿਹਾਰ ਦੇ ਵਿੱਚ ਜਾਂਦਾ ਰਿਹਾ ਜਿਹਦਾ ਕੋਈ ਮਕਸਦ ਨਹੀਂ ਸੀਗਾ ਸਿਰਫ ਕੇਜਰੀਵਾਲ ਨੂੰ ਫੈਸਿਲਿਟੇਟ ਕਰਨ ਵਾਸਤੇ ਉਹਦੀ ਪੋਲਿਟਿਕਸ ਨੂੰ ਪ੍ਰੋਮੋਟ ਕਰਨ ਵਾਸਤੇ ਹੀ ਵਾਸ ਫਲਾਈਂਗ ਦ ਏਅਰਕ੍ਰਾਫਟ ਆਫ ਪੰਜਾਬ ਜਿਹੜਾ ਕਿ ਗਲਤ ਸੀਗਾ ਔਰ ਅੱਜ ਵੀ ਜਿਹੜਾ ਹੁਣ ਰੋਏ ਨੇ 1 ਮਿੰਟ ਵਾਸਤੇ ਉਹ ਨਹੀਂ ਆਇਆ ਜਿੱਦਣ ਭਾਈ ਅਮਰਿਤਪਾਲ ਦੀਆਂ ਔਰਤਾਂ ਤੇ ਉਹਦੀ ਮਾਂ ਭੁੱਖੀ ਬੈਠੀ ਸੀਗੀ ਅੰਮ੍ਰਿਤਸਰ ਭੁਖ ਹੜਤਾਲ ਤੇ ਉਹਦੀ ਮਾਂ ਨੂੰ ਜਦ ਦਿਨ ਗ੍ਰਿਫਤਾਰ ਕੀਤਾ ਇਹਨੂੰ ਉਸ ਦਿਨ ਰੋਣਾ ਨਹੀਂ ਆਇਆ ਜਦ ਦਿਨ ਸ਼ੁਭਕਰਨ ਮਰਿਆ ਵਾ ਸਾਡਾ ਕਿਸਾਨ ਇੱਥੇ ਗੋਲੀ ਵੱਜ ਗਈ ਉਹਦੇ ਉਸ ਦਿਨ ਭਗਵੰਤ ਨੂੰ ਮਾਂ ਨੂੰ ਰੋਣਾ ਨਹੀਂ ਆਇਆ ਇੱਕ ਮਿੰਟ ਲਈ ਜਦੋਂ ਸਾਡੇ ਕਿਸਾਨ ਕੁੱਟੇ ਗਏ ਨੇ ਉੱਥੇ ਸ਼ੰਭੂ ਬਾਰਡਰ ਤੋਂ ਉਸ ਦਿਨ ਰੋਣਾ ਨਹੀਂ ਆਇਆ ਜਦ ਦਿਨ ਸਾਡੀਆਂ ਧੀਆਂ ਭੈਣਾਂ ਦੇ ਚੈਨੀਆਂ ਸਨੇਚ ਹੁੰਦੀਆਂ ਡਰਗ ਵਾਲੇ ਐਲੀਮੈਂਟ ਚਾਕੇ ਉਹਨਾਂ ਦੇ ਗાળા ਚ ਖੋ ਲੈੰਦੇ ਨੇ ਕਵਾਲੀਆਂ ਕੰਨ ਪਾੜ ਦਿੰਦੇ ਨੇ ਉਹਨੂੰ ਰੋਣਾ ਨਹੀਂ ਆਇਆ ਇਸ ਨੂੰ ਸਰਬਜੀਤ ਕੌਰ ਮਾਣੂ ਕ ਜਗਰਾਉਂ ਦੀ ਐਨਆਰਏ ਦੀ ਕੋਠੀ ਦੇ ਕਬਜ਼ਾ ਕਰਤਾ ਰੋਣਾ ਨਹੀਂ ਆਇਆ ਕਟਾਰੂ ਚੱਕ ਨੇ ਵੱਧ ਫੈਲੀ ਕਰਦੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ ਉਸ ਦਿਨ ਰੋਣਾ ਨਹੀਂ ਆਇਆ ਇਸ ਨੂੰ ਥੇਰਫੋਰ ਆ ਜਿਹੜਾ ਰੋਇਆ ਵਾ ਇਹ ਪਖੰਡ ਸੀ ਉਹਦਾ ਔਰ ਕੇਜਰੀਵਾਲ ਇੱਕ ਮਲਟੀ 100 ਕਰੋੜ ਸਰਾਬ ਕੋਟਾਲੇ ਵਿੱਚ ਇਨਡਾਈਟਡ ਹੀ ਹੈਜ਼ ਬੀਨ ਅਰੈਸਟਡ ਉਸ ਨੂੰ ਹਾਈ ਕੋਰਟ ਨੇ ਜਦੋਂ ਬੇਲ ਆਪਣੇ ਚੈਲੰਜ ਕੀਤਾ ਹਾਈ ਕੋਰਟ ਨੇ ਕਿਹਾ ਕਿ ਇਹ ਸਾਡੇ ਈਡੀ ਕੋਲ ਪੁਖਤਾ ਸਬੂਤ ਨੇ ਥੈਟ ਹੀ ਕੈਨ ਨਾਟ ਬੀ ਰਿਲੀਜ਼ਡ ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ ਇਸ ਕਰਕੇ ਇਹ ਉਹਦਾ ਜਿਹੜਾ ਰੋਣਾ ਸੀਗਾ ਇਹ ਮੈਨੂੰ ਲੱਗ ਰਿਹਾ ਕਿ ਉਹਨੂੰ ਪੰਜਾਬ ਤੋਂ ਘਬਰਾਟ ਆ ਰਹੀ ਆ ਇਹ ਹੁਣ ਇਮੋਸ਼ਨਲ ਕਾਰਡ ਖੇਡ ਰਿਹਾ ਕਿ ਮੈਂ ਕਿਸੇ ਤਰੀਕੇ ਨਾਲ ਬਚਾਂ ਤੇ ਜਜ਼ਬਾਤੀ ਕਰਕੇ ਕਰ ਰਿਹਾ ਇੱਕ ਮਿੰਟ ਮੈਂ ਮੈਂ ਕਦੀ ਮੈਂ ਕਦੀ ਇਦਾਂ ਭੱਜਿਆ ਨਹੀਂ ਸਵਾਲਾਂ ਤੋਂ ਪਰ ਹੁਣ ਮੇਰੀ ਅੱਗੇ ਕਮਿਟਮੈਂਟਸ ਹੈਗੀਆਂ ਤੁਸੀਂ ਆਏ ਹੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਤਿਕਾਰ ਮਿਲਦੇ ਰਹਿਾਂਗੇ ਆਪਾਂ ਸਾਰਿਆਂ ਨੂੰ ਇਹ ਸ਼ਰਾਬ ਪੋਲੀਸੀ ਦੀ ਪਾਲਿਸੀ ਆਈ ਊਡ ਸੇ ਜੋ ਦਿੱਲੀ ਚ ਘਟਾਲਾ ਹੋਇਆ ਉਹ ਇਥੇ ਕੱਟ ਕਾਪੀ ਪੇਸਟ ਪਾਲਿਸੀ ਆ ਪੰਜਾਬ ਦੇ ਵਿੱਚ ਉਹੀ ਪਲੇਅਰਸ ਨੇ ਉਹੀ ਕਮਿਸ਼ਨ ਨੇ ਉਹੀ ਬੰਦੇ ਨੇ ਉਹੀ ਅਫਸਰ ਆ ਔਰ ਮੈਂ ਸਮਝਦਾ ਕਿ ਦਿਨ ਦੂਰ ਨੇਗਾ ਜਦਨ ਦਿੱਲੀ ਸ਼ਰਾਬ ਘਟਾਲੇ ਦੀ ਤਰਜ਼ ਤੇ ਪੰਜਾਬ ਦੀ ਸ਼ਰਾਬ ਘਟਾਲੇ ਦੀ ਇਨਵੈਸਟੀਗੇਸ਼ਨ ਹੋਵੇ ਕਿ ਸੀਬੀਆਈ ਨੇ ਆਲਰੇਡੀ ਬਹੁਤ ਸੀਨੀਅਰ ਜਿਹੜੇ ਆਈਐਸ ਆਫਸਰਸ ਨੇ ਐਕਸਾਈਜ਼ ਐਕਸਾਈਜ਼ ਦੇ ਟੈਕਸੇਸ਼ਨ ਕਮਿਸ਼ਨਰਸ ਦੇ ਉਹਨਾਂ ਦੀ ਸਟੇਟਮੈਂਟਸ ਰਿਕਾਰਡ ਕਰ